ਅੱਛਾ ਬਲਜਿੰਦਰ ਸਿੰਘ ਜੀ, ਤੁਸੀਂ ਬੈਠੇ ਹੋ, ਤੁਹਾਡੇ ਮਾਤਾ ਜੀ ਬੈਠੇ ਨੇ, ਤੇ ਅੱਜ ਮੀਡੀਆ ਨੂੰ ਬੁਲਾਉਣ ਦੀ ਕੀ ਲੋੜ ਪੈ ਗਈ?
ਮੇਰੇ ਨੂੰ ਲੋੜ ਐਸੇ ਪੈ ਗਈ, ਸਾਡੇ ਪਿੰਡ ਦਾ ਦਵਿੰਦਰ ਸਿੰਘ ਦੀ ਕੁੜੀ ਨੇ ਦਫ਼ਤਰ ਖੋਲ੍ਹਿਆ ਅਜਨਾਲਾ ਰੋਡ 'ਤੇ, ਅੰਮ੍ਰਿਤਸਰ ਆਕਸੀਜਨ ਨਾਂ ਦਫ਼ਤਰ ਦਾ, ਅੰਮ੍ਰਿਤਸਰ ਆਕਸੀਜਨ ਦਾ ਨਾਂ ਹੈ।
ਓਵਰਸੀਜ਼।
ਹਾਂਜੀ, ਆਕਸੀਜਨ ਨਾਂ ਹੈ।
ਠੀਕ ਹੈ ਜੀ।
ਉਹਨਾਂ ਨੂੰ ਮੈਂ ਨਾ ਪਾਸਪੋਰਟ ਆਪਣਾ ਦਿੱਤਾ ਸੀ
ਬਾਹਰ ਜਾਣ ਵਾਸਤੇ।
ਬਾਹਰ ਜਾਣ ਵਾਸਤੇ, ਪਾਸਪੋਰਟ ਦਿੱਤਾ ਸੀ। ਉਹਨਾਂ ਨੂੰ ਆਖਿਆ ਵੀਜ਼ਾ ਲਵਾ ਦਿਓ। ਉਹਨਾਂ ਨੇ ਪਹਿਲੋਂ ਉਹਨਾਂ ਨੇ ਕਿਹਾ ਲਗਜ਼ਮਬਰਗ ਦਾ ਵੀਜ਼ਾ ਲਵਾਓ।
ਤੇ ਤੁਸੀਂ ਉਹਨਾਂ ਨੂੰ ਕਿੱਦਾਂ ਜਾਣਦੇ ਹੋ? ਪਹਿਲੋਂ ਜਾਣਦੇ ਹੋ ਕਿ ਤੁਸੀਂ ਉੱਦਾਂ
ਨਹੀਂ, ਉਹ ਸਾਡੇ ਪਿੰਡ ਦਾ, ਇਹਦਾ ਡੈਡੀ ਮੇਰਾ ਬੈਂਕ 'ਚ ਗਿਆ ਸੀ ਅਤੇ ਉਹਦਾ ਹਾਂਜੀ, ਦਵਿੰਦਰ ਸਿੰਘ ਮੇਰੇ ਡੈਡੀ ਨੂੰ ਆਂਦਾ ਵੀ ਮੇਰੀ ਬੇਟੀ ਬਾਹਰ ਘੱਲਦੀ, ਆਪਣੇ ਮੁੰਡੇ ਨੂੰ ਬਾਹਰ ਘਲਾ ਦਿੰਦੇ ਹਾਂ।
ਮਤਲਬ ਤੁਹਾਡਾ ਵਾਕਫ ਸੀ?
ਡੈਡੀ ਮੇਰਾ ਮੈਨੂੰ, ਹਾਂਜੀ, ਡੈਡੀ ਆਂਦਾ ਵੀ ਚਲੋ ਦਫ਼ਤਰੇ ਮੈਡਮ ਨੂੰ ਮਿਲ ਲਓ।
ਅੱਛਾ, ਤੇ ਤੁਸੀਂ ਪਾਸਪੋਰਟ ਦੇ ਦਿੱਤਾ।
ਮੈਂ ਦਵਿੰਦਰ ਸਿੰਘ ਨੂੰ ਫੋਨ ਕੀਤਾ ਸਵੇਰੇ, ਉਹ ਆਂਦਾ ਵੀ ਮੈਡਮ ਆਈ ਆ, ਬਲਜਿੰਦਰ ਗੱਲ ਕਰ ਲਾ ਮੈਡਮ ਨਾਲ। ਮੈਂ ਪਾਸਪੋਰਟ ਲੈ ਕੇ ਚਲ ਗਿਆ। ਮੈਡਮ ਨੂੰ ਆਖਿਆ ਵੀ ਪਹਿਲੋਂ ਉਹਨਾਂ ਨੇ ਮੈਨੂੰ ਕਿਹਾ ਵੀ ਆਹ ਸਾਰੇ ਵੇਖ ਲੈ, ਉਹਨਾਂ ਨੇ ਦੱਸਿਆ ਕੰਟਰੀਆਂ, ਕੋਈ ਕੈਨੇਡਾ, ਕੋਈ ਅਮਰੀਕਾ, ਕਿ ਤੂੰ ਕਿੱਥੇ ਜਾਣਾ ਚਾਹੁੰਦਾ ਹੈ?
ਅੱਛਾ ਜੀ।
ਮੈਂ ਮੈਡਮ ਜੀ 6-7 ਲੱਖ ਰੁਪਏ ਦੇ ਵਿੱਚ ਵਿੱਚ ਜਿੱਥੇ ਮੈਂ ਜਾਣਾ ਚਾਹੁੰਦਾ, ਯੂਰਪ ਦੇ ਵਿੱਚ ਜਾਣਾ ਚਾਹੁੰਦਾ।
ਓਕੇ।
ਇਹਨਾਂ ਨੇ ਕਿਹਾ ਲਗਜ਼ਮਬਰਗ ਦਾ ਹੈਗਾ 6.5 ਲੱਖ ਦਾ। ਮੈਂ ਚਲੋ ਮੈਡਮ ਜੀ ਉੱਥੇ ਵੇਖ ਲਓ। ਉਹਨਾਂ ਨੇ ਲਗਜ਼ਮਬਰਗ ਦਾ ਲਾਇਆ ਅਤੇ ਉੱਧਰ ਗੱਲ ਨਾ ਬਣੀ। ਫਿਰ ਮੈਂ ਕਿਹਾ ਮੈਡਮ ਜੀ ਕਰੋਸ਼ੀਆ ਦਾ ਲਾ ਦਿਓ। ਕਰੋਸ਼ੀਆ ਦਾ ਲਾਇਆ, ਆਂਦੀ ਟਾਈਮ ਬੜਾ ਲੱਗਣਾ। ਫਿਰ ਆਂਦੀ ਮੈਂ ਆਪਣੀ ਮਰਜ਼ੀ ਨਾਲ ਲਾ ਦਿੰਦੀ ਹਾਂ ਰਸ਼ੀਆ ਦਾ। ਮੈਂ ਕਿਹਾ ਮੈਡਮ ਜੀ ਮੈਂ ਚੰਗੀ ਕੰਟਰੀ ਜਾਣਾ ਚਾਹੁੰਦਾ ਹਾਂ, ਮੈਨੂੰ ਕੰਟਰੀ ਨਾਲ ਕੋਈ ਨਹੀਂ ਮਤਲਬ, ਮੈਨੂੰ ਆਪਣੇ ਪੈਸੇ ਨਾਲ ਮਤਲਬ ਆ ਵੀ ਮੈਂ ਪੈਸੇ ਫੜ ਖੁੜ ਕੇ ਦੇਣੇ ਆ, ਆਪਣੇ ਵਿਆਜੀ ਪੈਸੇ ਫੜੇ ਆ। ਆਂਦੀ ਕੋਈ ਗੱਲ ਨਹੀਂ, ਤੂੰ ਮੇਰਾ ਭਰਾ ਬਣਿਆ ਆ, ਤੇਰੀ ਭੈਣ ਤੈਨੂੰ ਮਾੜੇ ਕੰਮ 'ਤੇ ਨਹੀਂ ਘਲਾਉਂਦੀ ਦਫ਼ਤਰ। ਮੈਂ ਚਲੋ ਸਹੀ ਆ। ਅਤੇ ਉਹਨਾਂ ਨੇ ਪਾਸਪੋਰਟ ਲੈ ਲਿਆ ਮੇਰਾ। ਆਂਦੀ ਬਲਜਿੰਦਰ ਮੈਂ ਰਸ਼ੀਆ ਦਾ ਲਾ ਦਿੱਤਾ ਜੋ, ਮੈਂ ਵਰਕ ਪਰਮਿਟ 'ਤੇ ਲਾ ਦੂੰ। ਮੈਂ ਸਹੀ ਆ।
ਵਰਕ ਪਰਮਿਟ ਦੇ ਕਿੰਨੇ ਪੈਸੇ ਦੀ ਗੱਲ ਹੋਈ?
ਵਰਕ ਪਰਮਿਟ 'ਤੇ ਗਿਆ ਇਹਨੇ। ਪੈਸੇ 7.5 ਲੱਖ ਦੀ ਗੱਲ ਹੋਈ।
ਅੱਛਾ, ਮੁੜ ਕੇ ਨਿਬੜੀ ਕਿੰਨੇ ਚ?
ਬਾਅਦ 'ਚ ਇਹਨਾਂ ਨੇ 7,10,000 'ਚ 40,000 ਰੁਪਇਆ ਉਹਨਾਂ ਨੇ ਛੱਡਤਾ ਮੈਨੂੰ।
ਅੱਛਾ।
ਹਾਂਜੀ। ਅਤੇ ਫਿਰ ਇਹਨਾਂ ਨੇ ਮੈਨੂੰ ਫੋਨ ਕਰਕੇ 12 ਨੂੰ ਆਂਦੇ ਬਲਜਿੰਦਰ ਤੇਰਾ ਵੀਜ਼ਾ ਆ ਗਿਆ ਜੋ। ਉਹਨਾਂ WhatsApp 'ਤੇ ਮੈਨੂੰ ਨਾ ਵੀਜ਼ਾ ਪਾ ਤਾ, ਆਹ ਵੀਜ਼ਾ ਵਰਕ ਪਰਮਿਟ ਆਂਦੇ ਆ ਗਿਆ ਤੇਰਾ ਜੋ।
ਕਿਹੜਾ? ਅੱਛਾ ਅੱਛਾ, ਇਹ ਵਰਕ ਪਰਮਿਟ ਆ ਗਿਆ।
ਮੈਂ ਸਹੀ, ਹਾਂਜੀ।
ਅੱਛਾ ਜੀ।
ਅਤੇ ਮੈਨੂੰ ਬਾਅਦ 'ਚ ਆਂਦੇ ਪੈਸੇ ਦੇ ਦਿਓ। ਮੈਂ ਨਾ ਆਪਣੇ ਆਂਦੀ ਦਵਾ ਦਵ ਬਲਜਿੰਦਰ ਪੈਸੇ ਕਰੋ, ਮੈਂ ਟਿਕਟ ਕਰਾਵਾਂ। ਮੈਂ ਪੈਸੇ ਇਕੱਠੇ ਕਰਕੇ ਇਹਨੂੰ ਦੇ ਦਿੱਤੇ, ਕਿਸੇ ਮਾਮੇ ਕੋਲ ਫੜੇ, ਕੁਝ ਭੈਣ ਕੋਲ ਫੜੇ, ਕੁਝ ਇੱਥੇ ਜੀਤ ਸਿੰਘ ਸਾਡੇ ਪਿੰਡ ਦਾ, ਉਹਦੇ ਕੋਲ ਫੜੇ 50,000 ਰੁਪਈਆ ਅਤੇ 1,65,000 ਵਿਆਜੀ ਫੜੇ ਆ।
ਹਾਂ, ਉਧਾਰੇ ਫੜੇ ਕਿ ਵਿਆਜੀ? ਅੱਛਾ।
ਬਾਕੀ ਮੇਰੇ ਭਰਾ ਨੇ ਮੈਨੂੰ ਦਿੱਤੇ ਆ।
ਤੁਹਾਡਾ ਭਰਾ ਕਿੱਥੇ ਆ?
ਉਹ ਦੁਬਈ ਆ।
ਅੱਛਾ, ਤਾਂ ਉਹ ਵੀ ਦਿੱਤੇ ਆ ਕਿ ਚੈੱਕ ਦਿੱਤਾ ਆ, ਟ੍ਰਾਂਸਫਰ ਕੀਤੇ ਆ, ਕੀ ਆ, ਜਾਂ ਗੂਗਲ ਪੇ ਕੀਤੇ ਆ?
ਨਹੀਂ, ਪਹਿਲਾਂ ਭਾਜੀ ਆ ਵੇਖੋ, ਮੈਂ ਗੂਗਲ ਪੇ ਵੀ ਕੀਤੇ ਆ। ਆਹ ਮੈਂ ਗੂਗਲ ਪੇ ਕੀਤੇ ਆ, ਪਹਿਲੋਂ ਮੈਂ ਕੀਤਾ ਆ 40,000 ਰੁਪਈਆ।
ਅੱਛਾ ਜੀ।
ਗੂਗਲ ਪੇ ਮੈਂ 80,000 ਰੁਪਈਆ ਇਹਨਾਂ ਦਿੱਤਾ ਆ ਤੇ 20,000 ਰੁਪਈਆ ਮੈਂ ਕੈਸ਼ ਦੇ ਕੇ ਆਇਆ ਹਾਂ।
ਠੀਕ ਹੈ ਜੀ।
ਕੈਸ਼ ਦਿੱਤਾ ਤੇ ਲੱਖ ਰੁਪਈਆ ਪਹਿਲੋਂ ਲੈ ਲਿਆ ਇਹਨਾਂ ਨੇ।
ਉਹ ਕੈਸ਼ ਲਿਆ ਕਿ ਨਗਦ ਟ੍ਰਾਂਸਫਰ?
ਨਹੀਂ, ਉਹ ਗੂਗਲ ਪੇ ਆਇਆ ਤੇ 20,000 ਰੁਪਈਆ ਮੇਰੇ ਕੋਲ ਕੈਸ਼ ਲਿਆ।
ਅੱਛਾ।
ਤੇ ਬਾਕੀ ਮੈਡਮ ਨੇ ਜਦੋਂ ਵੀਜ਼ਾ ਆ ਗਿਆ ਤਾਂ ਮੈਨੂੰ ਕਹਿੰਦੀ, ਬਲਜਿੰਦਰ ਪੈਸੇ ਦੇ। ਪਹਿਲੇ ਦਿਨ ਮੈਂ ਇਹਨੂੰ 50,000 ਰੁਪਈਆ ਦੇ ਗਿਆ।
ਕੈਸ਼?
ਕੈਸ਼ ਦਿੱਤਾ ਉਹ।
ਅੱਛਾ।
ਤੇ ਬਾਅਦ ਚ ਮੈਂ 2,60,000 ਰੁਪਈਆ ਆਹ ਵੀ ਪਾਇਆ ਆ ਇਹਦੇ ਖਾਤੇ ਦੇ ਵਿੱਚ।
ਅੱਛਾ ਜੀ।
ਖਾਤੇ ਵਿੱਚ ਪਾ ਕੇ ਤੇ ਬਾਕੀ ਮੈਂ ਪੈਸੇ ਜਿਹੜੇ ਆ ਕੈਸ਼ ਦਿੱਤੇ ਆ। ਦਵਿੰਦਰ ਸਿੰਘ ਆਉਂਦਾ ਰਿਹਾ, ਮੇਰੇ ਘਰੋਂ ਖੜਦਾ ਰਿਹਾ ਪੈਸੇ।
ਅੱਛਾ। ਅੱਛਾ।
ਹਾਂਜੀ।
ਤੁਹਾਡੇ ਘਰੋਂ?
ਸਾਡੇ ਘਰੋਂ ਖੜਦਾ ਰਿਹਾ।
ਅੱਛਾ।
ਤੇ ਸਾਰੇ ਪੈਸੇ ਲਿਖੇ ਮੈਂ ਜਿੰਨੇ ਜਿੰਨੇ ਉਹਨਾਂ ਨੇ ਖੜੇ ਆ।
ਠੀਕ। ਹੁਣ ਤੁਹਾਡਾ ਕੁੱਲ ਰਕਮ ਕਿੰਨੀ ਗਈ ਉਹਨੂੰ?
ਕੁੱਲ ਰਕਮ 7,10,000 ਰੁਪਈਆ।
ਠੀਕ ਹੈ।
ਹਾਂਜੀ।
ਠੀਕ ਹੈ। ਤੇ ਫਿਰ ਜਦੋਂ ਹੁਣ ਤੁਸੀਂ ਆਹ ਵਿਖਾਤਾ ਮੈਨੂੰ ਆਹ ਵੀਜ਼ਾ ਜਿਹਾ ਜਿਹੜਾ ਤੁਸੀਂ ਮੈਨੂੰ ਦਿਖਾਇਆ, ਉਸ ਤੋਂ ਬਾਅਦ ਕੀ ਹੋਇਆ?
ਹਾਂਜੀ ਹਾਂਜੀ। ਉਸ ਤੋਂ ਬਾਅਦ ਇਹਨਾਂ ਨੇ ਜਨਵਰੀ ਦੇ ਮਹੀਨੇ ਪੈਸੇ ਲੈ ਕੇ ਨਾ ਮੈਨੂੰ ਬੰਦੇ ਅੱਜ ਚੱਲ ਜਾਣਾ, ਭਲਕੇ ਚੱਲ ਜਾਣਾ। ਫਿਰ ਇਹਨਾਂ ਨੇ ਮੇਰੀ ਟਿਕਟ ਕਰਾਈ ਇੱਕ ਆ ਮਾਰਚ ਦੇ ਮਹੀਨੇ ਦੀ।
ਅੱਛਾ ਜੀ।
ਆਹ ਵੇਖੋ, ਮਾਰਚ ਦੇ ਮਹੀਨੇ ਟਿਕਟ ਕਰਾਈ 25 ਮਾਰਚ ਦੀ। ਇਹਨਾਂ ਟਿਕਟ ਕਰਾ ਕੇ ਕਹਿੰਦੇ, ਬਲਜਿੰਦਰ ਤੂੰ ਚੱਲ ਜਾਣਾ। ਮੈਂ ਕਿਹਾ ਸਹੀ ਆ। ਫਿਰ ਜਦੋਂ ਟਾਈਮ ਆਇਆ ਡੇਟ ਦਾ, ਆਂਦੀ ਬਲਜਿੰਦਰ ਗਾੜੀ ਟਿਕਟ ਹੋ ਗਈ ਆ। ਫਿਰ ਇਹਨਾਂ ਮੈਨੂੰ 25 ਮਈ ਦੀ ਦਿੱਤੀ ਆ ਟਿਕਟ, ਫਿਰ 25 ਅਪ੍ਰੈਲ ਦੀ ਆਹ ਟਿਕਟ ਦੇ, 25 ਮਾਰਚ ਦੀ ਫਿਰ ਟਿਕਟ ਦਿੱਤੀ।
25 ਮਾਰਚ, 25 ਮਾਰਚ।
ਫਿਰ ਜਦੋਂ 25 ਮਾਰਚ ਆਈ, ਫਿਰ ਆਂਦੀ ਬਲਜਿੰਦਰ ਅੱਗੇ ਹੋ ਗਈ ਆ ਟਿਕਟ।
ਅੱਛਾ ਜੀ।
ਤੇ ਮੈਂ ਕਿਹਾ ਮੈਡਮ ਜੀ, ਮੈਂ ਜਾਣਾ ਨਹੀਂ ਚਾਹੁੰਦਾ ਫਿਰ ਜਿਹੜਾ ਬਾਰ-ਬਾਰ ਮੈਂ ਵਿਆਜੀ ਪੈਸੇ ਚੁੱਕ ਕੇ ਦਿੱਤੇ ਤੁਹਾਨੂੰ।
ਹੂੰ ਹੂੰ।
ਬਲਜਿੰਦਰ ਅੱਜ 10 ਦਿਨਾਂ ਦਾ ਟਾਈਮ ਆਉਂਦੇ, ਕਦੇ 15 ਦਿਨਾਂ ਦਾ ਬਾਅਦ ਆਉਂਦੇ ਆ। ਮੈਂ ਕਿਹਾ ਮੇਰੇ ਪੈਸੇ ਦੇ ਦਿਓ। ਬਾਅਦ 'ਚ ਮਾਤਾ ਮੇਰੇ ਵੀ ਗਏ ਆ ਉਹਦੇ ਦਫ਼ਤਰੇ। ਮੈਂ ਕਿਹਾ ਮੇਰੇ ਪੈਸੇ ਦਿਓ। ਆਂਦੀ ਬਲਜਿੰਦਰ ਖਲੋ ਜਾ। ਫਿਰ ਮਾਤਾ ਮੇਰੇ ਨੂੰ ਹੱਥ ਜੋੜ ਕੇ ਕਹਿੰਦੀ ਵੀ ਆਂਟੀ ਜੀ ਖਲੋ ਜਾਓ, ਤੁਹਾਨੂੰ ਤਿੰਨਾਂ ਚੌਹਾਂ ਦਿਨ ਤੱਕ ਵੀਜ਼ਾ ਦੇ ਦਿੰਦੇ ਆ। ਬਾਅਦ 'ਚ ਇਹਨੇ ਮੈਨੂੰ ਤਿੰਨਾਂ ਚੌਹਾਂ ਦਿਨਾਂ ਬਾਅਦ ਵੀਜ਼ਾ ਆ ਦੇ ਦਿੱਤਾ।
ਅੱਛਾ, ਇਹ ਮੁੜ ਕੇ ਹੋਰ ਵੀਜ਼ਾ ਦੇ ਦਿੱਤਾ?
ਹਾਂਜੀ, ਹੋਰ ਵੀਜ਼ਾ ਦੇ ਦਿੱਤਾ। ਪੈਸੇ ਆਹ ਵੀਜ਼ੇ ਤੇ ਲਏ ਆ, ਆਹ ਵੀਜ਼ੇ ਤੇ।
ਪਹਿਲਾਂ ਆਹ ਦਿੱਤਾ ਸੀਗਾ, ਮੁੜ ਕੇ ਆਹ ਦੇ ਦਿੱਤਾ।
ਹਾਂਜੀ, ਆਹ ਵੀਜ਼ਾ ਆਂਦੇ ਜਾਂਦੇ ਆ ਜਿਹੜਾ ਵੀਜ਼ਾ ਨਾ ਸਟਿੱਕਰ ਲੱਗ ਕੇ ਆਊਗਾ।
ਆਹ ਵਾਲਾ?
ਆਹ ਜਿਹੜਾ।
ਅੱਛਾ, ਪਾਸਪੋਰਟ 'ਤੇ।
ਆਹ ਮੈਨੂੰ ਜੋ ਪਾਸਪੋਰਟ ਦਿੱਤਾ, ਮੈਂ ਵੇਖਿਆ ਵੀ ਸਟਿੱਕਰ ਲੱਗ ਕੇ ਆਇਆ। ਕੋਈ ਸਟਿੱਕਰ ਲੱਗ ਕੇ ਨਹੀਂ ਆਇਆ, ਮੈਨੂੰ ਝੂਠ ਮਾਰੀ ਜਾਂਦੇ ਸੀ। ਏਅਰਪੋਰਟ ਤੇ ਮੈਂ 14 ਤਰੀਕ ਨੂੰ ਗਿਆ, ਮੈਂ ਆਪਣਾ ਜਾ ਕੇ ਪਾਸਪੋਰਟ ਤੇ ਉਹ ਦਿਖਾਇਆ। ਉਹਨਾਂ ਨੇ ਮੈਨੂੰ ਆਂਦੇ ਮੈਂ ਕਿਹਾ ਵਰਕ ਪਰਮਿਟ ਲੱਗਾ ਆ। ਉਹਨਾਂ ਨੇ ਮੈਨੂੰ ਨਹੀਂ ਜਾਣ ਦਿੱਤਾ, ਆਂਦੇ ਟੂਰਿਸਟ ਵੀਜ਼ਾ ਆਇਆ, ਮੈਂ ਨਹੀਂ ਜਾਣ ਦੇਣਾ।
ਅੱਛਾ।
ਤੇ ਫਿਰ ਮੈਂ ਮੈਡਮ ਨੂੰ ਕਿਹਾ।
ਅੱਛਾ ਜੀ।
ਮੈਡਮ ਨੂੰ ਕਿਹਾ, ਮੈਡਮ ਜੀ ਉਹਨਾਂ ਨੇ ਮੋੜਤਾ ਆ।
ਅੱਛਾ, ਉਦੋਂ ਤੁਸੀਂ ਆਹ ਦਿਖਾਇਆ ਸੀ, ਆ ਇੱਥੇ ਆ ਗਏ ਸੀ?
ਹਾਂ ਜਿਹੜਾ, ਹਾਂਜੀ, ਆਹ ਦਿਖਾਇਆ ਜੀ।
ਆਹ ਦਿਖਾਇਆ ਸੀ।
ਹਾਂਜੀ।
ਉਦੋਂ ਤੁਹਾਨੂੰ ਚੜ੍ਹਨ ਨਹੀਂ ਦਿੱਤਾ?
ਉਹਨਾਂ ਚੜ੍ਹਨ ਨਹੀਂ ਦਿੱਤਾ।
ਕੀ ਤਰੀਕ ਸੀ ਉਦੋਂ?
ਚੌਥੇ ਇੱਥੇ ਲਾਗੇ ਹੋਟਲ ਹੈ, ਉੱਥੇ ਚੱਲ ਜਾ, ਉੱਥੇ ਦੂਜੇ ਮੁੰਡੇ ਵੀ ਸਾਡੇ ਹੈਗੇ ਪੰਜ ਮੁੰਡੇ। ਮੈਂ ਪੰਜਾਂ ਮੁੰਡਿਆਂ ਦਾ ਮੈਨੂੰ ਨੰਬਰ ਦੇ ਦਿਓ। ਨਾ ਮੈਨੂੰ ਇਹਨਾਂ ਨੰਬਰ ਦਿੱਤਾ ਜਾਂ ਨਾ ਕੁਛ ਨਹੀਂ ਕੀਤਾ। ਫਿਰ ਮੈਂ ਲਾਗੇ ਆਪਣੇ ਪਿੰਡ ਦਾ ਮੁੰਡਾ, ਉਹਦੇ ਕੋਲ ਰਹਿਣ ਚਲ ਗਿਆ, ਮੈਂ ਹੋਟਲ 'ਚ ਨਹੀਂ ਗਿਆ। ਫਿਰ ਇਹਨਾਂ ਮੇਰੀ 18 ਤਰੀਕ ਦੀ ਟਿਕਟ ਕੀਤੀ। 18 ਨੂੰ ਮੈਂ ਗਿਆ, 6:45 ਤੇ ਟਿਕਟ ਸੀ।
ਅੱਛਾ ਜੀ।
3 ਵਜੇ ਮੈਂ ਅੰਦਰ ਵੜਿਆ ਏਅਰਪੋਰਟ ਦੇ। ਏਅਰਪੋਰਟ ਦੇ ਅੰਦਰ ਵੜ ਕੇ ਮੈਂ ਆਪਣਾ ਫਿਰ ਗਿਆ, ਉਹਨਾਂ ਨੇ ਪਾਸਪੋਰਟ ਵੇਖਿਆ, ਫਿਰ ਦੁਬਾਰਾ ਫਿਰ ਮੈਨੂੰ ਮੋੜਤਾ, ਆਂਦੇ ਟੂਰਿਸਟ ਤੇ ਨਹੀਂ ਜਾਣ ਦੇਣਾ ਤੈਨੂੰ।
ਅੱਛਾ, ਮਤਲਬ ਗੱਲ ਤੁਹਾਡੀ ਹੋਈ ਸੀ ਵਰਕ ਪਰਮਿਟ ਦੀ ਤੇ ਵੀਜ਼ਾ ਪਰਮਿਟ।
ਵਰਕ ਪਰਮਿਟ ਦੀ ਹੋਈ ਗੱਲ।
ਹਾਂ।
ਆਹ ਵੀਜ਼ੇ ਦੀ ਗੱਲ ਹੋਈ ਤੇ ਇਹਨਾਂ ਟੂਰਿਸਟ ਵੀਜ਼ਾ ਦਿੱਤਾ। ਕਹਿੰਦੇ ਆ ਜਿਹੜਾ ਵੀਜ਼ਾ ਨਾ ਸਟਿੱਕਰ ਲੱਗ ਕੇ ਆਊਗਾ।
ਆਹ ਵਾਲਾ?
ਆਹ ਜਿਹੜਾ।
ਅੱਛਾ, ਪਾਸਪੋਰਟ ਤੇ।
ਆਹ ਮੈਨੂੰ ਜੋ ਪਾਸਪੋਰਟ ਦਿੱਤਾ, ਮੈਂ ਵੇਖਿਆ ਵੀ ਸਟਿੱਕਰ ਲੱਗ ਕੇ ਆਇਆ। ਕੋਈ ਸਟਿੱਕਰ ਲੱਗ ਕੇ ਨਹੀਂ ਆਇਆ, ਮੈਨੂੰ ਝੂਠ ਮਾਰੀ ਜਾਂਦੇ ਸੀ।